ਹਾਂਜੀ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਜੋ ਕੱਲ ਇੱਕੀ ਤਰੀਕ ਦੀ ਬੰਦ ਦੀ ਕਾਲ ਦਿੱਤੀ ਗਈ, ਉਹ ਅੱਠਾਂ ਦਿਨਾਂ ਦੇ ਵਿੱਚ ਪ੍ਰਸ਼ਾਸਨ ਨੇ ਜਿਹੜਾ ਟਾਈਮ ਲਿਆ ਵਾ, ਅੱਠਾਂ ਦਿਨਾਂ ਵਿੱਚ ਜਿਹੜੀ ਰਿਪੋਰਟ ਕੀਤੀ ਗਈ ਆ, ਅੱਠਾਂ ਦਿਨਾਂ ਤੋਂ ਬਾਅਦ ਜਿਹੜੇ ਕੰਮ ਨਾ ਹੋਏ ਫਿਰ ਚਾਲੂ ਹੋਏਗਾ। ਪ੍ਰਸ਼ਾਸਨ ਨੇ ਇਹੋ ਦਵਾਇਆ ਵੀ ਜਿਹੜੇ ਕੰਮ ਰਹਿੰਦੇ ਆ ਉੱਥੇ, ਉਹ ਸਾਰੇ ਜਲਦੀ ਤੋਂ ਜਲਦੀ ਹੋਣਗੇ। ਇੱਕ ਉਹ ਕਬਜ਼ਾ ਆ, ਇੱਕ ਨਿਸ਼ਾਨਦਾਰੀ ਆ, ਉਹ ਕਹਿੰਦੇ ਵੀ ਐਤਵਾਰ ਤੱਕ ਸਾਰਾ ਕੰਮ ਜਿਹੜਾ ਹੈ।
ਹਾਂਜੀ, ਪਹਿਲੇ ਤਾਂ ਸਾਰੀ ਸੰਗਤ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਜੋ ਕੱਲ ਦੀ ਸਾਹਿਬ ਪਾਤਸ਼ਾਹ ਸਤਿਗੁਰੂ ਮਲਕੀਤਨਾਥ ਮਹਾਰਾਜ ਜੀ ਦੇ ਦਿਸ਼ਾ ਨਿਰਦੇਸ਼ ਤੇ ਜਿਹੜੀ ਇੱਕੀ ਤਰੀਕ ਦੀ ਕੱਲ ਦੀ ਕਾਲ ਬੰਦ, ਅੰਮ੍ਰਿਤਸਰ ਬੰਦ ਦੀ ਕਾਲ ਤੇ ਭੰਡਾਰੀ ਪੁਲ ਚੱਕਾ ਜਾਮ, ਭੁੱਖ ਹੜਤਾਲ ਨਾਲ ਮਰਨ ਵਰਤ ਤੇ ਜਿਹੜੇ ਸੰਤ ਸਮਾਜ ਬੈਠਣ ਲੱਗੇ ਸੀ, ਉਹ ਅੱਜ ਪ੍ਰਸ਼ਾਸਨ ਦੇ ਨਾਲ ਪੂਰੀ ਪੂਰੇ ਪ੍ਰਸ਼ਾਸਨ ਦੇ ਨਾਲ ਜੋ ਕਿ ਅੱਜ ਮੀਟਿੰਗ ਹੋਈ ਹੈ। ਸਾਡੇ ਸਾਹਿਬ ਪਾਤਸ਼ਾਹ ਸਤਿਗੁਰ ਮਲਕੀਤਨਾਥ ਮਹਾਰਾਜ ਜੀ ਨੂੰ ਪ੍ਰਸ਼ਾਸਨ ਨੇ ਆਸ਼ਵਾਸਨ ਦਵਾਇਆ ਹੈ ਔਰ ਅੱਠ ਦਿਨਾਂ ਦਾ ਜਿਹੜਾ ਟਾਈਮ ਦਿੱਤਾ ਗਿਆ ਹੈ। ਜੇ ਅੱਠ ਦਿਨਾਂ ਦੇ ਵਿੱਚ ਸਾਡੇ ਸਾਹਿਬ ਪਾਤਸ਼ਾਹ ਜੀ ਦੀ ਜੋ ਮੰਗਾਂ ਨੇ ਉਹਨੂੰ ਪੂਰੀਆਂ ਕੀਤੀਆਂ ਜਾਣਗੀਆਂ ਤਾਂ ਠੀਕ ਹੈ, ਨਹੀਂ ਕੀਤੀਆਂ ਤੇ ਫਿਰ ਸਾਡਾ ਪ੍ਰੋਟੈਸਟ ਅੱਠਾਂ ਦਿਨਾਂ ਬਾਅਦ ਫਿਰ ਤੇਜ਼ ਹੋਏਗਾ। ਕੀ ਹਰ ਵਾਲਮੀਕੀ। ਹਾਂਜੀ ਹਾਂਜੀ ਐਤਕੀਂ ਜਿਹੜੀ ਕਾਲ ਸੀ ਅੰਮ੍ਰਿਤਸਰ ਬੰਦ ਦੀ ਹੀ, ਆਉਣ ਵਾਲੇ ਟਾਈਮ 'ਚ ਪੂਰੇ ਪੰਜਾਬ 'ਚ ਚੱਕੇ ਜਾਮ ਹੋਣਗੇ, ਹੜਤਾਲਾਂ ਹੋਣਗੀਆਂ, ਭੁੱਖ ਹੜਤਾਲ ਹੋਏਗੀ ਔਰ ਸਾਰਾ ਪੰਜਾਬ ਬੰਦ ਕੀਤਾ ਜਾਏਗਾ ਜੀ। ਜੈ ਵਾਲਮੀਕੀ।
ਦੇਖੋ ਜੀ, ਜਿਸ ਤਰ੍ਹਾਂ ਕਿ ਸਾਡੇ ਸਤਿਗੁਰੂ ਮਲਕੀਤ ਨਾਥ ਜੀ ਦਾ ਆਦੇਸ਼ ਹੋਇਆ ਸੀ, ਜਿਹੜਾ ਕੱਲ ਅੰਮ੍ਰਿਤਸਰ ਬੰਦ ਦੀ ਕਾਲ ਸੀ ਤੇ ਨਾਲ ਜਿਹੜਾ ਮਰਨ ਵਰਤਨ ਰੱਖਿਆ ਗਿਆ ਸੀ, ਤੇ ਅਸੀਂ ਤੇ ਸਤ ਸਤਿਗੁਰੂ ਅੱਗੇ ਇਹੀ ਬੇਨਤੀ ਕਰਦੇ ਹਾਂ ਕਿ ਬੜੇ ਮੰਗ ਪੱਤਰ ਦੇ ਚੁੱਕੇ ਇਹਨਾਂ ਨੂੰ, ਹੁਣ ਇਹਨਾਂ ਨੂੰ ਮੰਗ ਪੱਤਰ ਨਹੀਂ ਤੰਗ ਪੱਤਰ ਦਿੱਤੇ ਜਾਣਗੇ, ਕਿਉਂਕਿ ਜਦੋਂ ਪਾਵਨ ਵਾਲਮੀਕੀ ਤੀਰਥ ਦੇ ਮਸਲਿਆਂ ਦੀ ਹੱਲ ਜਾਂ ਉੱਥੇ ਕੋਈ ਬੇਅਦਬੀ ਕਰਦਾ, ਹੁਣ ਕੋਈ ਵੀ ਬੇਅਦਬੀ ਨਹੀਂ ਕਰੇਗਾ, ਕਿਉਂਕਿ ਜਿਹੜਾ ਪ੍ਰਸ਼ਾਸਨ ਨੇ ਸਮੇਂ ਮੰਗਿਆ ਜਾਂ ਉੱਥੇ ਜਿਹੜੀਆਂ ਦੁਕਾਨਾਂ ਖੁਲ੍ਹਾਈਆਂ ਗਈਆਂ ਨੇ, ਉਹ ਪ੍ਰਸ਼ਾਸਨ ਨੇ ਵਿਸ਼ਵਾਸ ਦਵਾਇਆ ਤੇ ਜੀਐਮ ਨੇ ਵੀ ਵਿਸ਼ਵਾਸ ਦਵਾਇਆ, ਜਿਹੜੀ ਉਹ ਜ- ਜੇ- ਜੋ ਉਹਨੇ ਨਲਾਇਕੀ ਕੀਤੀ ਆ ਉਸ ਦੀ ਉਹਨੇ ਸ਼ਮਾ ਜਿਹੜੀ ਮੰਗੀ ਹੈ, ਜਿਹੜੀ ਉਹਨੇ ਆਪਣੀ ਡਿਊਟੀ ਸਹੀ ਤਰੀਕੇ ਨਾਲ ਨਹੀਂ ਕੀਤੀ। ਸਤਿਗੁਰੂ ਮਲਕੀਤ ਨਾਥ ਜੀ ਕੋਲ ਜੀਐਮ ਨੇ ਮਾਫੀ ਮੰਗੀ ਆ ਤੇ ਜ- ਅਸੀਂ ਜੀਐਮ ਨੂੰ ਵੀ ਬੇਨਤੀ ਕਰਦੇ, ਚੇਤਾਵਨੀ ਵੀ ਦਿੰਦੇ ਆ, ਅੱਗੇ ਤੋਂ ਇਸ ਤਰ੍ਹਾਂ ਦੀ ਕੋਈ ਗਲਤੀ ਹੋਈ ਤੇ ਜਿਹੜਾ ਕਿ ਉਹ 'ਤੇ ਪਰਚਾ ਵੀ ਦਰਜ ਕਰਵਾਇਆ ਜਾਏਗਾ। ਤੇ ਅਸੀਂ ਸਤਿਗੁਰੂ ਅੱਗੇ ਬੇਨਤੀ ਕਰਦੇ ਹਾਂ ਕਿ ਅਗਰ ਵੀਰਵਾਰ ਤੱਕ ਮਸਲਾ ਅਗਰ ਹੱਲ ਨਹੀਂ ਹੁੰਦੇ ਤੇ ਜਿਹੜੀ ਹੁਣ ਅੰਮ੍ਰਿਤਸਰ ਬੰਦ ਦੀ ਕਾਲ ਨਾ ਦਿੱਤੀ ਜਾਵੇ, ਜਿਹੜਾ ਕਿ ਪੂਰਾ ਤੌਰ ਤੇ ਪੰਜਾਬ ਬੰਦ ਦੀ ਕਾਲ ਦਿੱਤੀ ਜਾਵੇ ਤੇ ਪੂਰਨ ਤੌਰ ਤੇ ਅਸੀਂ ਅਸੀਂ ਆਪਣੇ ਮੋਰਚੇ ਵੱਲੋਂ ਪੂਰਨ ਤੌਰ ਤੇ ਸਮਰਥਨ ਕਰਾਂਗੇ। ਜੈ ਵਾਲਮੀਕੀ ਜੀ, ਜੈ ਭੀਮ।